Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਤੁਹਾਡੇ ਲਈ ਬਹੁਤ ਹੀ ਪਿਆਰਾ ਸੂਟ ਲੈ ਕੇ ਆਈ ਹਾਂ ਕੋਟਨ ਬਰਬਰੀ ਦੇ ਵਿੱਚ। ਇਹ ਸਲਵਾਰ ਹੈਗੀ ਹੈ ਲੀਲਨ ਕੋਟਨ ਦੀ, ਦੇਖੋ। ਤੇ ਇਹ ਇਹਦੀ ਆਏਗੀ ਜੀ ਕੁਰਤੀ, ਇਹਦੀ ਕੁਰਤੀ ਆਏਗੀ ਜੀ ਪਿਓਰ ਕੋਟਨ ਦੇ ਵਿੱਚ। ਇਹ ਕੋਟਨ ਬਰਬਰੀ ਹੈਗੀ ਹੈ ਜੀ, ਇਹਦੇ ਵਿੱਚ ਲਾਈਨਿੰਗ ਵਗੈਰਾ ਨਹੀਂ ਲੱਗੇਗੀ। ਬਹੁਤ ਪਿਆਰਾ ਸੂਟ ਹੈਗਾ ਇਹ। ਇਹ ਜਾਮਣੀ ਜਿਹੇ ਕਲਰ ਦੇ ਵਿੱਚ ਹੈਗਾ, ਇਹ ਥੋੜਾ ਜਿਹਾ ਡਿਫਰੈਂਟ ਆ ਰਿਹਾ ਮਤਲਬ ਫੋਨ ਦੇ ਵਿੱਚ। ਇਹ ਕਾਲਸ ਦੇ ਵਿੱਚ ਹੈਗਾ, ਇਹਦੇ ਵਿੱਚ ਥੋੜਾ ਜਿਹਾ ਮਤਲਬ ਲਾਈਟ ਆ ਰਿਹਾ, ਇਹ ਥੋੜਾ ਜਿਹਾ ਡਾਰਕ ਹੈਗਾ ਸੂਟ। ਬਹੁਤ ਪਿਆਰਾ ਸੂਟ ਹੈਗਾ ਮਤਲਬ ਇਹ। ਤੇ ਲਾਈਨਿੰਗ ਵਗੈਰਾ ਇਹਦੇ ਵਿੱਚ ਬਿਲਕੁਲ ਨਹੀਂ ਲੱਗੂਗੀ, ਬਿਲਕੁਲ ਸੌਫਟ ਕੱਪੜਾ ਹੈਗਾ ਕੋਟਨ ਬਰਬਰੀ। ਮਤਲਬ ਅੱਜ ਕੱਲ੍ਹ ਦਾ ਹਿੱਟ ਇਹ ਡਿਜ਼ਾਈਨ ਹੈਗਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਂਦੀ ਹਾਂ। ਇੱਕ ਕਲਰ ਆਇਆ ਜੀ ਮਹਿੰਦੀ ਕਲਰ, ਇੱਕ ਮਹਿੰਦੀ ਕਲਰ ਹੈਗਾ। ਤੇ ਸੂਟ ਆਪਣੇ ਕੋਲ 6 ਹੀ ਆਏ ਨੇ। ਜਿਹੜਾ ਵੀ ਤੁਹਾਨੂੰ ਸੂਟ ਚੰਗਾ ਲੱਗਦਾ ਹੈ, ਤੁਸੀਂ ਮੰਗਵਾ ਸਕਦੇ ਹੋ। ਤੇ ਇਹ ਆਏਗੀ ਜੀ ਇਹਦੀ ਕੁਰਤੀ, ਇਹਦੀ ਕੁਰਤੀ ਆਏਗੀ, ਬਹੁਤ ਪਿਆਰੀ ਕੁਰਤੀ ਹੈਗੀ ਤੇ ਬਹੁਤ ਸੋਹਣੇ ਪ੍ਰਿੰਟ ਹੈਗੇ ਇਹਨਾਂ ਦੇ। ਦੇਖੋ ਕਿੰਨੇ ਸੋਹਣੇ ਪ੍ਰਿੰਟ ਖਿਲ ਕੇ ਆ ਰਹੇ ਨੇ। ਇਹ ਮੈਚਿੰਗ ਇਸ ਤਰ੍ਹਾਂ ਬਣੂਗੀ ਜੀ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਇੱਕ ਆਇਆ ਜੀ ਬਲੈਕ ਗ੍ਰੇ, ਇਹ ਬਲੈਕ ਗ੍ਰੇ ਦੇ ਵਿੱਚ ਹੈਗਾ ਜੀ। ਇਹ ਸਲਵਾਰ ਹੈਗੀ ਆ ਤੇ ਇਹਦੀ ਕੁਰਤੀ ਹੈਗੀ ਹੈ ਜੀ। ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਵਧੀਆ ਕੁਆਲਿਟੀ ਹੈਗੀ ਹੈ, ਕਿਤੇ ਕੱਪੜਾ ਖਰਾਬ ਨਹੀਂ ਹੋਏਗਾ, ਲਾਈਨਿੰਗ ਨਹੀਂ ਲੱਗੇਗੀ। ਬਹੁਤ ਵਧੀਆ ਤੇ ਬਹੁਤ ਸੋਹਣੇ ਸੂਟ ਨੇ ਜੀ, ਵਿਦਆਊਟ ਦੁਪੱਟਾ ਸੂਟ ਨੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।